ਮੇਰੇ ਹਜੂਰ ਨੇ ਫਿਰ ਉਹ ਨਕਸ਼ਾ ਖਿੱਚਿਆ ਸਿਪਾਹੀ ਦੀ ਹੋਲੀ ਦਾ। ਤੇ ਸੱਚਮੁੱਚ ਗੁਰੂ ਕੇ ਖਾਲਸੇ ਨੇ ਜਦੋਂ ਮੈਦਾਨੇ ਜੰਗ ਵਿੱਚ ਜਾਣਾ ਨਾ, ਜੰਗ ਲੜਨ ਵਾਸਤੇ ਜਾਣਾ, ਅੱਜ ਨੂੰ ਹੋਲਾ ਮਹੱਲਾ ਕਹਿੰਦੇ ਆ, ਇਹ ਕੀ ਹੈ? ਅਸਲ ਵਿੱਚ ਇਹ ਜੰਗ ਦਾ ਅਭਿਆਸ ਹੀ ਹੈ ਨਾ। ਤੇ ਖਾਲਸੇ ਨੂੰ ਜੰਗੀ ਕਰਤੱਵ ਸਿਖਾ ਦਿੱਤੇ, ਫਿਰ ਮੈਦਾਨੇ ਜੰਗ ਵਿੱਚ ਲਿਆਂਦਾ ਤੇ ਆਖਿਆ, ਖਾਲਸਾ ਜੀ ਜੰਗ ਹੋਣੀ ਹੈ, ਤੀਰ ਚੱਲਣੇ ਨੇ, ਤੇ ਤੀਰਾਂ ਨੂੰ ਖਾਲਸਾ ਐਵੇਂ ਸਮਝੇਗਾ ਜਿਵੇਂ ਮੰਨ ਲਓ ਕਿ ਕੁਮਕੁਮ ਦੇ ਛਿੱਟੇ ਵੱਜਦੇ ਪਏ ਨੇ, ਤੇ ਜਿਵੇਂ ਗੁਲਾਲ ਦੀ ਮੁੱਠ ਵੱਜਦੀ ਹੈ, ਸਮਝ ਲਓ ਜਿਵੇਂ ਨੇਜਾ ਵੱਜਾ ਨਾ ਜਦੋਂ, ਸਮਝ ਲਓ ਗੁਲਾਲ ਦੀ ਮੁੱਠ ਹੀ ਹੈ। ਮੈਦਾਨੇ ਜੰਗ ਨੂੰ ਹੋਲੀ ਬਣਾ ਦਿੱਤਾ। ਫਿਰ ਆਖਣ ਲੱਗੇ ਬੰਦੂਕਾਂ ਜਿਹੜੀਆਂ ਨੇ ਉਹਨਾਂ ਨੂੰ ਇਦਾਂ ਸਮਝੋ ਜਿਵੇਂ ਪਿਚਕਾਰੀਆਂ ਚੱਲਦੀਆਂ ਨੇ, ਢਾਲਾਂ ਦੇ ਉੱਤੇ ਤਲਵਾਰਾਂ ਵੱਜਦੀਆਂ, ਖੜਾਕ ਹੁੰਦਾ, ਸਮਝੋ ਡੱਫ ਵੱਜਦੀ ਪਈ ਹੈ, ਢੱਡ ਵੱਜਦੀ ਪਈ ਹੈ, ਤੇ ਸਰੀਰ ਦੇ ਉੱਤੇ ਖੂਨ ਲੱਗਾ ਹੈ, ਕੱਪੜੇ ਖੂਨ ਦੇ ਨਾਲ ਐਨ ਜਦੋਂ ਗੜੋਚ ਹੋ ਗਏ, ਸਮਝ ਲਓ ਇਹ ਰੰਗ ਲੱਗਾ ਹੋਇਆ ਹੈ। ਸੂਰਮੇ ਮੈਦਾਨੇ ਜੰਗ ਵਿੱਚ ਜੂਝਦੇ ਨੇ, ਮਾਨੋ ਹੋਲੀ ਖੇਡਦੇ ਪਏ। ਤੇ ਬਚਨ ਹੈ ਗੁਰੂ ਕਲਗੀਧਰ ਜੀ ਦਾ, ਬਾਨ ਚੱਲੇ ਤੇ ਕੁਮਕੁਮ ਮਾਨੋ ਮੂਠ ਗੁਲਾਲ ਕੀ ਸਾਂਗ ਪ੍ਰਹਾਰੀ, ਢਾਲ ਮਨੋ ਡਫ ਮਾਲ ਬਣੀ, ਹੱਥ ਨਾਲ ਬੰਦੂਕ ਛੁਟੈ ਪਿਚਕਾਰੀ, ਸਰਾਉਣਤ ਭਰੇ ਪਟ ਬੀਰਨ ਕੇ, ਉਪਮਾ ਜਨ ਘੋਰ ਕੇ ਕੇਸਰ ਡਾਰੀ, ਖੇਲਤ ਬਾਂਗ ਕੇ ਬੀਰ ਲਰੈ, ਨਵਲਾਸ ਲੀਏ ਕਰਵਾਰ ਕਟਾਰੀ। ਇਹ ਯੋਧੇ ਖੇਡਦੇ ਪਏ ਨੇ ਹੋਲੀ।